ਜਦੋਂ ਤੱਕ ਸਾਰੀਆਂ ਸੰਗਤਾਂ ਨੇ ਵਾਪਸ ਨੂੰ ਅਰਦਾਸ ਹੋ ਗਈ, ਉਸ ਤੋਂ ਬਾਅਦ ਠੰਡੇ ਮਿੱਠੇ ਜਲ ਦੀ ਛਬੀਲ ਇੰਟਰਨੈਸ਼ਨਲ ਪੰਥਕ ਦਲ ਨੇ ਇੱਥੇ ਲਾਈ ਹੈ, ਜੋ ਸਾਰੇ ਸੇਵਾਦਾਰ ਇੱਥੇ ਹਾਜ਼ਰ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਵੀ ਠੰਡਾ ਮਿੱਠਾ ਜਲ ਛਕੋ, ਕੋਲਡ ਡਰਿੰਕ ਛਕੋ, ਉਹਦੇ ਲਈ ਅਸੀਂ ਸਾਰਾ ਪ੍ਰਬੰਧ ਕੀਤਾ।
ਬਾਬਾ ਜੀ, ਦੁਬਾਰਾ ਦੱਸ ਦਿਓ ਥੋੜਾ ਜਿਹਾ।
ਇੱਕ ਮਿੰਟ, ਇਹ ਬਾਈਕ ਅੱਜ
ਕੀ ਮੈਸੇਜ ਦੇਣਾ ਚਾਹੁੰਦੇ ਹੋ ਜੋ ਵਿਵਾਦ ਪੈਦਾ ਹੋ ਰਿਹਾ ਹੈ ਦੇ ਵਿੱਚ?
ਇਹੀ ਸਾਰੀ ਕੌਮ ਨੂੰ ਨਿਮਰਤਾ ਸਹਿਤ ਇਹੀ ਬੇਨਤੀ ਹੈ ਕਿ ਅਸੀਂ ਜਦੋਂ ਤੱਕ ਧੰਨ ਕਲਗੀਧਰ ਪਾਤਸ਼ਾਹ ਦੇ ਸਿੰਘ ਨਹੀਂ ਸਜਦੇ, ਸਿਰਫ ਸਾਡਾ ਵਿਖਾਵਾ ਹੈ, ਅਸੀਂ ਵਿਖਾਵੇ ਦੇ ਰੋਸ ਮੁਜ਼ਾਹਰੇ ਕਰਦੇ ਹਾਂ, ਵਿਖਾਵੇ ਦੀ ਸਿੱਖੀ ਦਿਖਾਉਣੇ ਆ, ਇਹਦੇ ਨਾਲ ਸਾਡਾ ਮਸਲਾ ਹੱਲ ਨਹੀਂ ਹੋਣਾ।
ਦੁਬਾਰਾ ਕਰਨਾ।
ਅਸੀਂ ਗੁਰੂ ਕੇ ਸਿੱਖ ਬਣੀਏ, ਬਾਣੀ ਨਾਲ ਜੁੜੀਏ, ਬਾਣੇ ਨਾਲ ਜੁੜੀਏ, ਆਪਸੀ ਸੰਵਾਦ ਕਰੀਏ, ਆਪਸੀ ਵਿਚਾਰਾਂ ਕਰੀਏ, ਰਲ ਮਿਲ ਕੇ ਰਹੀਏ।
ਆਈਡੀ ਬੜੀ ਨਿੱਕੀ ਹੱਥ 'ਚ ਫੜੀ ਜਾਂਦੀ ਹੈ।
ਅਤੇ ਇਹ ਤੋਂ ਅੱਗੋਂ ਪਿੱਛੋਂ ਵੀ, ਕਿਉਂਕਿ ਅੱਜ ਦਾ ਦਿਨ ਦੁਨੀਆ ਦੀਆਂ ਨਜ਼ਰਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਲੱਗੀਆਂ ਹੋਈਆਂ, ਇੱਥੇ ਹੀ ਨਹੀਂ ਸਾਰੀ ਦੁਨੀਆ ਦੇ ਵਿੱਚ 6 ਜੂਨ ਦਾ ਇਹ ਦਿਹਾੜਾ, ਜਿਵੇਂ ਸਾਡੇ ਤੇ ਹਮਲਾ ਹੋਇਆ, ਜਿਵੇਂ ਸਾਡੇ ਤੇ ਜ਼ੁਲਮ ਢਾਇਆ ਗਿਆ, ਤੋਪਾਂ ਤੇ ਟੈਂਕਾਂ ਨਾਲ ਸਾਡੇ ਤੇ ਕਹਿਰ ਵਰਸਾਇਆ ਗਿਆ, ਸਾਰੀ ਦੁਨੀਆ ਇਹਨਾਂ ਸ਼ਹੀਦਾਂ ਨੂੰ ਯਾਦ ਕਰਦੀ ਹੈ ਜਿਨ੍ਹਾਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਪਰ ਸਾਰੀ ਸਿੱਖ ਕੌਮ ਨੂੰ ਬੇਨਤੀ ਹੈ ਕਿ ਸਿੱਖੀ ਨਾਲ ਜੁੜੋ, ਸਿੱਖੀ ਦੀਆਂ ਪਰੰਪਰਾ ਨਾਲ ਜੁੜੋ। ਧੰਨ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ, ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਤੇ ਨਾਲ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਕਿ ਰਹਿਤ ਬਿਨਾਂ ਨਾ ਸਿੱਖ ਕਹਾਵੈ, ਰਹਿਤ ਬਿਨਾਂ ਦਰ ਚੋਟਾਂ ਖਾਵੈ। ਇਹਨਾਂ ਅਸੂਲਾਂ ਤੇ ਚੱਲਾਂਗੇ, ਗੁਰੂ ਸਾਹਿਬ ਫਤਿਹ ਬਖਸ਼ੇਗਾ।
ਸਿੰਘ ਸਾਹਿਬ, ਮਹਿਤੇ ਦੇ ਵਿੱਚ ਹਮੇਸ਼ਾ ਹੀ ਵੱਖਰਾ ਇੱਕ ਪ੍ਰੋਗਰਾਮ ਮਨਾਇਆ ਜਾਂਦਾ ਜੀ।
ਕਿੱਥੇ ਜੀ?
ਮਹਿਤੇ ਜੀ।
ਦੇਖੋ, ਕੱਲਾ ਮਹਿਤੇ ਨਹੀਂ, ਕਿਉਂਕਿ ਸੰਤ ਬਾਬਾ ਜਰਨੈਲ ਸਿੰਘ ਜੀ ਦਾ ਜਿਹੜਾ ਹੈੱਡਕੁਆਟਰ ਹੈ, ਕੇਂਦਰੀ ਸਥਾਨ ਹੈ ਦਮਦਮੀ ਟਕਸਾਲ ਦਾ, ਉਹ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਹੈ। ਉਹਨਾਂ ਦਾ ਫਰਜ਼ ਬਣਦਾ ਹੈ ਉਹ ਦੁਨੀਆ ਨੂੰ ਸੱਦ ਕੇ ਉਹਦੇ ਉੱਪਰ ਸਾਰਾ ਇੱਕ ਸੰਦੇਸ਼ ਦਿੰਦੇ ਆ, ਸ਼ਹੀਦਾਂ ਨੂੰ ਸਨਮਾਨਿਤ ਕਰਦੇ ਆ। ਇਹ ਪਹਿਲਾਂ ਤੋਂ ਹੀ ਮਨਾਇਆ ਜਾ ਰਿਹਾ, ਅੱਜ ਕੋਈ ਨਵਾਂ ਨਹੀਂ ਕਿ ਇਸ ਸਾਲ ਮਨਾਇਆ ਜਾ ਰਿਹਾ, ਇਹ ਸ਼ੁਰੂ ਤੋਂ ਮਨਾਇਆ ਜਾ ਰਿਹਾ।
ਸਿੰਘ ਸਾਹਿਬ ਦੀ ਜਿਹੜੀ ਆ ਜਥੇਦਾਰੀ ਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਬਹੁਤ ਸਾਰੇ ਲੋਕਾਂ ਵਿਰੋਧ ਵੀ ਕੀਤਾ ਸੀਗਾ।
ਕੋਈ ਵਿਵਾਦ ਨਹੀਂ, ਜਿਹੜੀ ਪਰੰਪਰਾ ਖੁੱਲ੍ਹੇ ਦਿਲ ਨਾਲ ਹੋਣੀ ਚਾਹੀਦੀ ਆ। ਪੁਰਾਣੀਆਂ ਪਰੰਪਰਾ ਹੈ ਕਿ ਸਾਡੀਆਂ ਵੱਡੀਆਂ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਸਿੰਘ ਸਭਾਵਾਂ, ਚੀਫ ਖਾਲਸਾ ਦੀਵਾਨ, ਕੇਂਦਰੀ ਸ੍ਰੀ ਗੁਰੂ ਸਿੰਘ ਸਭਾ, ਇਹ ਸਾਰੀਆਂ ਇਕੱਠੀਆਂ ਹੋ ਕੇ ਬੈਠਣ ਤੇ ਸਾਰੇ ਸਾਂਝੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰਿਆਂ ਦੀ ਰਾਏ ਲੈ ਕੇ ਪ੍ਰਮਾਣਿਤ ਸਿੱਖ ਕਿਸੇ ਗੁਰੂ ਕੇ ਸਿੱਖ ਨੂੰ ਜਥੇਦਾਰ ਨਿਯੁਕਤ ਕਰੇ। ਇਹ ਤਾਂ ਨਹੀਂ ਕੋਈ ਕਹਿੰਦਾ, ਬਾਬਾ ਹਰਨਾਮ ਸਿੰਘ ਨਹੀਂ ਕਹਿੰਦਾ ਮੈਨੂੰ ਬਣਾਓ, ਬਾਬਾ ਬਲਵੀਰ ਸਿੰਘ ਨਹੀਂ ਕਹਿੰਦਾ ਮੈਨੂੰ ਬਣਾਓ, ਮੈਂ ਨਹੀਂ ਕਹਿੰਦਾ ਮੈਨੂੰ ਬਣਾਓ, ਪਰ ਇਹ ਇੱਕ ਮਰਜ਼ਾਦਾ ਹੈ, ਉਹਨੂੰ ਤਾਂ ਫਾਲੋ ਕਰਨਾ ਚਾਹੀਦਾ ਹੈ। ਹੁਣ ਇਸ ਵਾਸਤੇ ਇਹਦੇ ਤੇ ਸਭ ਦੀ ਇੱਕ ਮਤ ਹੋਣੀ ਚਾਹੀਦੀ ਹੈ।
ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਕੱਲ੍ਹ ਬਿਆਨ ਦਿੱਤਾ ਸੀ, ਕਹਿੰਦੇ ਜਥੇਦਾਰ ਦਾ ਵਿਰੋਧ ਕਰਨ ਵਾਲੇ ਅਬਦਾਲੀ ਬਣ ਕੇ ਨਾ ਆਉਣ, ਮੱਸਾ ਰੰਗੜ ਬਣ ਕੇ ਨਾ ਆਉਣ, ਸੋਨੀਆ ਗਾਂਧੀ ਬਣ ਕੇ ਨਾ।
ਮਾਨ ਸਾਹਿਬ ਦੀ ਵੀ ਇੱਕੋ ਹੀ ਭਾਵਨਾ ਹੈ ਕਿ ਇੱਥੇ ਕੋਈ ਝਗੜਾ ਨਾ ਹੋਵੇ, ਇੱਥੇ ਕੋਈ ਰਗੜਾ ਨਾ ਹੋਵੇ, ਕਿਉਂਕਿ ਮਾਨ ਸਾਹਿਬ ਦੀ ਭਾਈ ਗੜਗੱਜ ਦੇ ਨਾਲ ਕੋਈ ਰਿਸ਼ਤੇਦਾਰੀ ਤਾਂ ਹੈ ਨਹੀਂ, ਪਰ ਉਹਨਾਂ ਦਾ ਇੱਕ ਖਿਆਲ ਹੈ ਕਿ ਇਸ ਸਥਾਨ ਤੇ ਕੋਈ ਝਗੜਾ ਨਾ ਹੋ ਜਾਵੇ, ਕੋਈ ਇੱਥੋਂ ਐਸੇ ਨਾ ਕਿ ਸਾਡਾ ਹਾਸੋਹੀਣ ਸਾਡੀ ਹਾਲਤ ਬਣੇ। ਮਾਨ ਸਾਹਿਬ ਦੀ ਭਾਵਨਾ ਵੀ ਇਹੀ ਹੈ। ਮਾਨ ਸਾਹਿਬ ਵੀ ਚਾਹੁੰਦੇ, ਉਹਨਾਂ ਦੇ ਪਿਛਲੇ ਬਿਆਨ ਪੜ੍ਹ ਲਓ, ਉਹ ਵੀ ਚਾਹੁੰਦੇ ਆ ਕਿ ਸਰਬ ਪ੍ਰਵਾਨਤਾ ਵਾਸਤੇ ਸਾਡੀ ਸਭ ਦੀ ਰਾਏ ਲਈ ਜਾਣੀ ਚਾਹੀਦੀ ਹੈ। ਅਸੀਂ ਵੀ ਇਹ ਕਹਿੰਦੇ ਹਾਂ।
ਸਿੰਘ ਸਾਹਿਬ, ਮੀਡੀਆ ਤੇ ਬੜੀ ਪਾਬੰਦੀ ਲਾਈ ਆ, ਐਤਕੀਂ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਜੀ।
ਕਈ ਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੱਗਦਾ ਹੈ ਕਿ ਕੋਈ ਅਣਸੁਖਾਵੀਂ ਘਟਨਾ ਨਾ ਘਟ ਜਾਵੇ। ਕਈ ਵਾਰ ਤੁਹਾਨੂੰ ਪਤਾ ਹੈ, ਮੀਡੀਆ ਇਕਸਾਰ ਨਹੀਂ, ਬਹੁਤ ਸਾਰੇ ਮੀਡੀਆ ਵਾਲੇ ਜੋਖਮ ਉਠਾ ਕੇ ਵੀ ਸੱਚੀਆਂ ਸੁੱਚੀਆਂ ਖਬਰਾਂ ਦੁਨੀਆ 'ਚ ਪਹੁੰਚਾਉਂਦੇ ਆ ਤੇ ਬਹੁਤ ਸਾਰੇ ਲੋਕ ਵਿੱਚ ਸ਼ਰਾਰਤੀ ਵੀ ਹੁੰਦੇ ਆ, ਜਿਹੜਾ ਐਵੇਂ ਹੀ ਇੱਕ ਨਾ ਰੂਮਰ ਪੈਦਾ ਕਰ ਦਿੰਦੇ ਆ, ਅਫਵਾਹਾਂ ਉਠਾਉਂਦੇ ਆ। ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖ ਕੇ ਉਹਨਾਂ ਨੇ ਕਾਫੀ ਪ੍ਰਬੰਧ ਕੀਤੇ ਆ।
ਪਰ ਤੁਸੀਂ ਵਿਰੋਧ ਕਰਦੇ ਹੋ ਜਥੇਦਾਰ ਦੀ ਜਿਹੜਾ?
ਸਾਡਾ ਜਥੇਦਾਰ ਸਾਹਿਬ ਦਾ ਨਾ ਨਿੱਜੀ ਸਾਡਾ ਕੋਈ ਵਿਰੋਧ ਨਹੀਂ, ਭਾਈ ਗੜਗੱਜ ਦੇ ਨਾਲ ਸਾਡਾ ਕੋਈ ਵਿਰੋਧ ਨਹੀਂ। ਅਸੀਂ ਇੱਕ ਪਰੰਪਰਾ ਨੂੰ ਲੈ ਕੇ ਦੇਣੀ, ਜਦੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਪ੍ਰੋਗਰਾਮ ਹੋਇਆ ਸੀ, ਰਾਤ ਨੂੰ ਹੋਇਆ, ਦੇਗ ਨਹੀਂ ਲਿਆਂਦੀ ਗਈ ਉੱਥੇ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਗਿਆ, ਨਾ ਉੱਥੇ ਸ੍ਰੀ ਹਰਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਗਏ, ਕੋਈ ਗਿਆ ਹੀ ਨਹੀਂ ਉੱਥੇ। ਸਾਡਾ ਵਿਰੋਧ ਇਸ ਗੱਲ ਦਾ ਵੀ ਇਹਨੂੰ ਮਜ਼ਾਕ ਨਾ ਬਣਾਓ। ਐਂ ਤਾਂ ਕੋਈ ਕੱਲ੍ਹ ਨੂੰ ਮੈਂ ਆਪਦੇ ਘਰੇ ਬੈਠ ਕੇ।